Hoshiarpur ਵਿਖੇ Punjab fire brigade outsource union ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਆਊਟਸੋਰਸ ਯੂਨੀਅਨ ਦਾ ਕਹਿਣਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਸਾਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਹੋਏ local body minister Punjab doctor Ravjot ਦੇ ਘਰ ਦਾ ਘਿਰਾਵ ਕਰਨ ਪਹੁੰਚੇ ਆਊਟਸੋਰਸ ਯੂਨੀਅਨ Fire Brigade ਦੇ ਨੁਮਾਇੰਦੇ। ਇਸ ਮੌਕੇ ਦੇ ਉੱਤੇ ਸਫਾਈ ਕਰਮਚਾਰੀ ਯੂਨੀਅਨ ਨਗਰ ਨਿਗਮ Hoshiarpur ਦਾ ਵੀ ਮਿਲਿਆ ਉਹਨਾਂ ਨੂੰ ਸਮਰਥਨ।
ਪੰਜਾਬ ਸਰਕਾਰ ਮੁਰਦਾਬਾਦ, ਡਾਕਟਰ Ravjot ਹਾਏ ਹਾਏ, ਕੱਚੇ ਮੁਲਾਜ਼ਮ ਪੱਕੇ ਕਰੋ। ਮੇਰਾ ਵੀਰੋ ਯਾਰ, ਚੌਂਕ ਤਾਂ ਘੇਰ ਲਓ ਆਪਣੇ ਅੱਗੇ ਮੁਲਾਜ਼ਮ ਘੇਰ ਲਓ ਚੌਂਕ ਕਰੀ। ਬੋਲੋ ਯੂਨੀਅਨ, ਬੋਲੋ ਯੂਨੀਅਨ, ਕੱਚੇ ਮੁਲਾਜ਼ਮ, ਕੱਚੇ ਮੁਲਾਜ਼ਮ, ਕੱਚੇ ਮੁਲਾਜ਼ਮ, ਕੱਚੇ ਮੁਲਾਜ਼ਮ।
ਸਰ, ਮੇਰਾ ਨਾਮ ਕਰਮਜੀਤ ਸਿੰਘ, ਅ, ਆਪਣਾ ਪੰਜਾਬ ਪ੍ਰਧਾਨ Fire Brigade ਤੋਂ। ਸਰ, ਸਾਡੀਆਂ ਬੜੇ ਲੰਬੇ ਸਮੇਂ ਤੋਂ ਸਾਡੇ ਜਿਹੜੇ ਮੁਲਾਜ਼ਮ, ਇਹਨਾਂ ਨਾਲ ਸਰਕਾਰ ਜਦੋਂ ਦੀ ਆਈ ਉਦੋਂ ਦੇ ਸਾਡੇ ਨਾਲ ਵਾਅਦੇ ਕੀਤੇ ਜਾ ਰਹੇ ਆ ਵੀ ਤੁਹਾਨੂੰ ਆਪਾਂ ਇੱਕ ਮਹੀਨਾ ਦੇ ਦਿਓ, ਸਾਨੂੰ ਪੰਦਰਾਂ ਦਿਨ ਦੇ ਦਿਓ, ਤੁਹਾਡੇ ਨਾਲ ਮੀਟਿੰਗ ਕਰਕੇ ਆਪਾਂ ਕੋਈ ਨਾ ਕੋਈ ਹੱਲ ਕੱਢ ਲੈਂਦੇ ਆ। ਪਰ ਅੱਜ ਤੱਕ ਇੰਨੀ ਨਿਕੰਮੀ ਸਰਕਾਰ ਆ, ਕਹਿਣ ਨੂੰ ਜੀ ਨਹੀਂ ਕਰਦਾ, ਮੀਟਿੰਗਾਂ ਦੇ ਦੇ ਕੇ ਭੱਜ ਜਾਂਦੀ ਆ। ਇਸ ਕਰਕੇ ਸਾਡੇ ਜਿਹੜੇ ਮੁਲਾਜ਼ਮ ਵੀਰ ਆ, ਦਸ ਦਸ ਹਜ਼ਾਰ ਰੁਪਏ ਤੇ ਗੁਜ਼ਾਰਾ ਕਰਦੇ ਆ। ਸਾਨੂੰ ਆਸ ਸੀਗੀ ਆ ਡਾਕਟਰ Ravjot ਤੇ ਵੀ ਐਰਕਾ ਕੁਛ ਨਾ ਕੁਛ ਸਾਡਾ ਕਰਨਗੇ, ਪਰ ਇਹਨਾਂ ਨੇ ਵੀ ਸਾਡਾ ਕੁਛ ਨਹੀਂ ਕੀਤਾ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਆਹ ਤੇ ਪ੍ਰਦਰਸ਼ਨ ਆਪਾਂ ਜਿਹੜਾ ਵਾ ਆਫ ਡਿਊਟੀ ਬੰਦੇ ਲਿਆਂਦੇ ਆ ਜੇ ਆਫ ਡਿਊਟੀ ਤੇ, ਜਿਹੜਾ ਅਗਲਾ ਆਪਾਂ ਪ੍ਰੋਗਰਾਮ ਲਿਖਾਂਗੇ, ਆਪਾਂ ਟੋਟਲ ਪੰਜਾਬ ਦੀਆਂ ਸਾਰੀਆਂ ਗੱਡੀਆਂ Fire Brigade ਦੀਆਂ ਬੰਦ ਕਰਕੇ ਵੱਡੇ ਲੈਵਲ ਤੇ ਕੋਈ ਜਿਹੜਾ ਵਾ ਰੋਡ ਜਿਹੜਾ ਜਾਮ ਕਰਾਂਗੇ। ਪਰ ਸਰਕਾਰ ਅੱਗੇ ਸਾਡੀ ਬੇਨਤੀ ਆ ਕਿ ਸਾਨੂੰ ਸੱਦ ਕੇ ਕੋਈ ਨਾ ਕੋਈ ਸਾਡੇ ਨਾਲ ਮੀਟਿੰਗ ਕਰਕੇ ਸਾਡਾ ਜਿਹੜਾ ਇਸ ਚੀਜ਼ ਦਾ ਹੱਲ ਕੀਤਾ ਜਾਵੇ। ਜੇ ਇਹਨਾਂ ਨੇ ਇਹ ਕੰਮ ਨਾ ਕੀਤਾ, ਅੱਜ ਆਪਾਂ ਜਿਹੜੀ ਆਪਣੀ ਕਮੇਟੀ ਆ, ਅਗਲਾ ਜਿਹੜਾ ਸਲਾਹ ਕਰਕੇ ਕੋਈ ਵੀ ਅਗਲਾ ਜਿਹੜਾ ਪ੍ਰੋਗਰਾਮ ਵੱਡੇ ਲੈਵਲ ਤੇ ਕਰਾਂਗੇ।
ਇਹ ਤਾਂ ਤੁਹਾਡੀਆਂ ਮੰਗਾਂ ਕਾਫੀ ਦੇਰ ਤੋਂ ਲਟਕੀਆਂ ਪਈਆਂ, ਇਹ ਕਹਿੰਦੇ ਇਹਦਾ ਕੀ ਕਾਰਨ ਕੀ ਹੈ?
ਇਹਦਾ ਕਾਰਨ ਸਰ ਇਹੀ ਆ ਵੀ ਸਰਕਾਰ ਆਪਣਾ ਟਾਲ ਮਟੋਲਾ ਹੀ ਕਰਨ ਡਈ ਆ, ਬਸ ਮੀਟਿੰਗ ਦੇ ਦੂਗੀ, ਮੀਟਿੰਗ ਦੇ ਵਿੱਚ ਡਾਇਰੈਕਟੋਰੇਟ ਸੱਦ ਲੈਣਗੇ, ਕਦੀ ਇਹਨਾਂ ਕਿਤੇ ਸਾਨੂੰ ਸੱਦ ਕੇ ਇੱਕ ਮਹੀਨੇ ਦਾ ਟਾਈਮ, ਦਸ ਦਿਨ ਦਾ ਟਾਈਮ, ਕੋਈ ਇਹਨਾਂ ਕੋਲੋਂ ਇਹ ਪਾਲਿਸੀ ਬਣਾ ਦਿੰਨੇ ਆ, ਤੁਹਾਡੀ ਸਬ ਕਮੇਟੀ ਬਣਾਈ ਆ। ਮੈਨੂੰ ਤਾਂ ਲੱਗਦਾ ਨਹੀਂ ਕੋਈ ਸਬ ਕਮੇਟੀ ਵਾਲਾ ਕੋਈ ਇਹਨਾਂ ਦਾ ਕੋਈ ਜਾ ਕੇ ਉਹ ਦਿੱਲੀ ਬੈਠੇ ਸੀਗੇ, ਦਿੱਲੀ ਵਾਲਾ ਉਹਨਾਂ ਦਾ ਇਹਨਾਂ ਦਾ ਜੋ ਹਾਲ ਦਿੱਲੀ 'ਚ ਹੋਇਆ ਵਾ ਉਹੋ ਹੀ ਇਹਨਾਂ ਦਾ ਇੱਥੇ ਹੋਣਾ ਵਾ ਪੰਜਾਬ 'ਚ। ਇਹ ਕਰਕੇ ਇਹਨਾਂ ਨੂੰ ਅੱਜ ਵੀ ਕਹਿੰਦੇ ਆ ਕਿ ਆਪਣਾ ਜੇ ਕੋਈ ਮੌਕਾ ਸੰਭਾਲਿਆ ਜਾਂਦਾ ਤਾਂ ਸੰਭਾਲ ਲਓ, ਨਹੀਂ ਤੇ ਆਉਣ ਵਾਲਾ ਟਾਈਮ ਤੁਹਾਡਾ ਬਹੁਤ ਮਾੜਾ ਜੇ।
ਅਗਲਾ ਐਕਸ਼ਨ ਕੀ ਹੋਊਗਾ ਆਪਣਾ ਜੇ ਨਹੀਂ ਮੰਗ ਮੰਨਦੇ?
ਅਗਲਾ ਐਕਸ਼ਨ ਸਾਡਾ ਜਿਹੜੀ ਆਪਣਾ ਕਮੇਟੀ ਸਾਡੀ ਆ, ਆਪਾਂ ਸਾਰੇ ਸਲਾਹ ਕਰਕੇ ਕੋਈ ਵੱਡਾ ਹੀ ਪ੍ਰੋਗਰਾਮ ਕਰਾਂਗੇ, ਕੋਈ ਚਾਹੇ ਤੇ ਹੋ ਸਕਦਾ ਕੋਈ ਵੱਡਾ ਜਿਹੜਾ ਹਾਈਵੇ ਰੋਡ ਜਾਮ ਕਰੀਏ, ਚਾਹੇ ਟੋਟਲ ਪੰਜਾਬ ਦੀਆਂ ਗੱਡੀਆਂ ਜਿਹੜੀਆਂ ਅੱਜ ਤੇ ਆਪਾਂ ਆਫ ਡਿਊਟੀ ਬੰਦੇ ਜਿਹੜੇ ਆ ਉਹੀ ਆਏ ਆ, ਅਗਲੀ ਵਾਰ ਆਪਾਂ ਟੋਟਲ ਸਾਰੇ ਸਟੇਸ਼ਨ ਬੰਦ ਕਰਕੇ ਆਵਾਂਗੇ।
ਇਹ ਸੰਬੰਧ
ਸਰ, ਵਰਦੀ ਪਾ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸਰ, ਇਹਦਾ ਕੀ ਕਾਰਨ ਹੋ ਸਕਦਾ ਕਿ ਵਰਦੀ?
ਸਰ, ਅਸੀਂ ਸਾਨੂੰ ਐਟ ਏ ਟਾਈਮ ਆਪਣੇ ਬੰਦੇ ਜਿਹੜੇ ਆ ਜਿਹੜੇ ਡਿਊਟੀਆਂ ਤੇ ਸੀਗੇ ਆਫ ਡਿਊਟੀ, ਉਹਨਾਂ ਨੂੰ ਕਿਹਾ ਵੀ ਚਲੋ ਆ ਜਾਓ ਅਗਲੀ ਵਾਰ ਤੋਂ। ਹੁਣ ਸਾਨੂੰ ਡਿਊਟੀਆਂ ਤੇ ਇਹਨਾਂ ਨੇ ਸਾਨੂੰ ਵਰਦੀਆਂ ਤੇ ਇਹਨਾਂ ਸਾਨੂੰ ਪਵਾਈਆਂ ਹੀ ਆ, ਵਰਦੀਆਂ ਦਾ ਮੁੱਲ ਨਹੀਂ ਤਾਰਦੇ ਜੀ। ਵਰਦੀਆਂ ਤੁਹਾਨੂੰ ਪਤਾ ਵਰਦੀ ਕਿੱਡੀ ਮੁਸ਼ਕਲ ਮਿਲਦੀ ਆ, ਪਰ ਇਹਨਾਂ ਨੂੰ ਤੇ ਵਰਦੀ ਦੀ ਕੋਈ ਅਹਿਮੀਅਤ ਦਾ ਪਤਾ ਨਹੀਂ ਆ। ਪਰ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਆਪਣੀ ਜਿਹੜੀ ਆਮ ਪਬਲਿਕ ਸਾਡੇ ਭਰਾ ਵਾ, ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇ ਵਰਦੀ ਰੁੱਲ ਸਕਦੀ ਆ ਆਪਣੇ ਰੋਡਾਂ ਦੇ ਉੱਤੇ ਤੇ ਤੁਹਾਡਾ ਸਾਡਾ ਕੀ ਬਣੂਗਾ ਜੀ।
ਠੀਕ ਹੈ ਜੀ,
ਇਹਦੇ ਸੰਬੰਧੀ ਤੁਸੀਂ ਮੰਤਰੀ ਸਾਹਿਬ ਨੂੰ ਜਿਹੜੇ ਆਪਣੇ ਮੰਤਰੀ Ravjot.
ਆਪਾਂ ਸਰ ਮੰਤਰੀ ਸਾਹਿਬ ਨਾਲ ਕਮ ਸੇ ਕਮ ਅੱਠ ਦਸ ਮੀਟਿੰਗਾਂ ਇਸ ਸੰਬੰਧ ਵਿੱਚ ਕਰ ਬੈਠੇ ਆ। ਹੁਣ ਇਹੀ ਬਸ ਜਵਾਬ ਮਿਲਦਾ, ਦਸ ਦਿਨ ਠਹਿਰ ਜੋ, ਪੰਦਰਾਂ ਦਿਨ ਠਹਿਰ ਜੋ। ਬਸ ਹੁਣ ਸਾਡੇ ਕੋਲੋਂ ਇਹਦੋਂ ਵੱਧ ਸਾਡਾ ਜਿਹੜਾ ਬਰਦਾਸ਼ਤ ਦਾ ਮਾਦਾ ਖਤਮ ਹੋ ਚੁੱਕਾ ਵਾ। ਅੱਜ ਵੀ ਸਾਡੇ ਜਿਹੜੇ ਸਾਥੀ ਉਹ ਕਹਿੰਦੇ ਕਿ ਨਹੀਂ ਆਪਾਂ ਗੱਡੀਆਂ ਬੰਦ ਕਰ ਦਈਏ, ਪਰ ਅੱਜ ਵੀ ਇੱਕ ਮੌਕਾ ਦਿੱਤਾ ਵੀ ਨਹੀਂ ਆਫ ਡਿਊਟੀ ਜਾਂਦੇ ਆ, ਅਗਲਾ ਸਟੈਪ ਜਿਹੜਾ ਇਹੀ ਚੁੱਕਾਂਗੇ ਜੀ।
ਠੀਕ ਹੈ ਜੀ। ਪ੍ਰਧਾਨ ਜੀ।
ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਪੰਜਾਬ ਭਰ ਤੋਂ ਸਾਰੇ ਹੀ Fire Brigade ਦੇ ਕਰਮਚਾਰੀ, ਸਾਰੇ ਸਾਡੇ ਮੁਲਾਜ਼ਮ ਸਾਥੀ Hoshiarpur ਦੇ ਵਿੱਚ ਪ੍ਰਭਾਤ ਚੌਂਕ ਦੇ ਵਿੱਚ ਚੱਕਾ ਜਾਮ ਕਰਕੇ ਬੈਠੇ ਆ, ਕਿਉਂਕਿ ਬਹੁਤ ਚਿਰ ਤੋਂ ਜਿਹੜੀ ਸਮੱਸਿਆ ਆ ਰਹੀ ਆ ਕਿ ਕੱਚੇ ਮੁਲਾਜ਼ਮ ਪੱਕੇ ਕਰੋ ਜਾਂ ਇਹਨਾਂ ਦੀ ਸੈਲਰੀ ਜਿਹੜੀ ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਕਰੋ, ਪਰ ਸਰਕਾਰ ਦੇ ਕੰਨਾਂ ਦੇ ਉੱਤੇ ਜਿਹੜੀ ਜੂੰ ਨਹੀਂ ਸਰਕਦੀ। ਸੋ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਅੱਜ ਦਾ ਜਿਹੜਾ ਰੋਸ ਧਰਨਾ ਵਾ, ਅੱਜ ਸਰਕਾਰ ਦੇ ਸਿਆਪੇ ਦੇ ਵਿੱਚ ਰੋਡ ਜਾਮ ਕਰਕੇ ਲਗਾਇਆ ਜਾ ਰਿਹਾ ਵਾ, ਕਿਉਂਕਿ ਸਰਕਾਰ ਜਿਸ ਵੇਲੇ ਬਣੀ ਸੀ ਇਹਨਾਂ ਦਾ ਪਹਿਲਾ ਏਜੰਡਾ ਸੀਗਾ ਕਿ ਸਭ ਤੋਂ ਪਹਿਲਾਂ ਅਸੀਂ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕੇ ਕਰਨਾ, ਪਰ ਇਹ ਇੱਕ ਵੀ ਵਾਅਦੇ ਦੇ ਉੱਤੇ ਖਰੀ ਨਹੀਂ ਉਤਰੀ। ਤੁਸੀਂ ਪਿਛਲੇ ਦਿਨੀ ਦੇਖਿਆ ਹੋਣਾ ਕਿ ਸਫਾਈ ਕਰਮਚਾਰੀ ਸਾਰੇ ਪੰਜਾਬ ਭਰ ਦੀਆਂ ਜਥੇਬੰਦੀਆਂ ਤੋਂ ਆ ਕੇ ਡਾਕਟਰ Ravjot ਦਾ ਦਫ਼ਤਰ ਉਹਨਾਂ ਨੇ ਘੇਰਿਆ ਸੀਗਾ। ਉਹਨਾਂ ਨੇ ਸਾਨੂੰ ਚੌਵੀ ਘੰਟੇ ਦਾ ਟਾਈਮ ਦਿੱਤਾ ਸੀ ਕਿ ਜੀ ਚੌਵੀ ਘੰਟੇ ਦੇ ਵਿੱਚ ਮੀਟਿੰਗ ਦੇਵਾਂਗੇ। ਅੱਜ ਸੱਤਵਾਂ ਦਿਨ ਹੋ ਗਿਆ, ਮੀਟਿੰਗ ਦਾ ਕੋਈ ਟਾਈਮ ਨਹੀਂ ਦਿੱਤਾ ਪਿਆ ਵਾ, ਨਾ ਕਿਸੇ ਨਾਲ ਫੋਨ ਤੇ ਟਾਈ ਅਪ ਕਰ ਰਿਹਾ, ਨਾ ਪੰਜਾਬ ਦੀਆਂ ਜਥੇਬੰਦੀਆਂ ਨੂੰ ਮੀਟਿੰਗ ਦੇ ਰਹੇ ਆ। ਉਹੀ ਜਿਹੜਾ ਹਾਲ ਆ ਬਿਲਕੁਲ ਸਾਡੇ ਫਾਇਰ ਦਫ਼ਤਰ ਦੇ ਜਿਹੜੇ ਕਰਮਚਾਰੀ ਉਹਨਾਂ ਦਾ ਹੋਇਆ ਪਿਆ ਵਾ। ਅਸੀਂ ਸਾਰੇ ਹੀ ਨਾਲ ਆ, ਸਫਾਈ ਕਰਮਚਾਰੀ, ਫਾਇਰ ਆਫਿਸ ਵਾਲੇ, ਟਿਊਬ ਆਪਰੇਟਰ, ਮਾਲੀ, ਚੌਂਕੀਦਾਰ, ਆਲ ਪੰਜਾਬ ਦੀਆਂ ਜਥੇਬੰਦੀਆਂ ਦੀ ਲੜਾਈ ਜਿਹੜੀ ਆ ਉਹ ਅਸੀਂ ਰਲ ਕੇ ਲੜਨੀ ਆ। ਪਰ ਜਿਹੜੀ ਇਹ ਸਰਕਾਰ ਆ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ।
ਇਹ ਜਾਗਣ ਦਾ ਨਾਂ ਨਹੀਂ ਲੈ ਰਹੀ ਆ। ਸਾਰੇ ਮੁਲਾਜ਼ਮ ਜਿੰਨੇ ਵੀ ਆ ਪੰਜਾਬ ਭਰ ਦੇ ਪਰੇਸ਼ਾਨ ਹੋਏ ਪਏ ਆ। ਦਸ ਹਜ਼ਾਰ ਦੇ ਵਿੱਚ ਗੁਜ਼ਾਰਾ ਇਹ ਆਪਣੇ ਘਰ ਦਾ ਕਰਕੇ ਦਿਖਾਣ। ਇਹ ਐਮਐਲਏ ਬਣ ਜਾਂਦੇ, ਐਮਪੀ ਬਣ ਜਾਂਦੇ, ਇਹਨਾਂ ਨੂੰ ਦੋ ਦੋ ਢਾਈ ਢਾਈ ਲੱਖ ਰੁਪਇਆ ਤਨਖਾਹਾਂ ਲੱਗਦੀਆਂ, ਪੈਨਸ਼ਨਾਂ ਲੱਗਦੀਆਂ, ਪਰ ਜਿਹੜੇ ਬੰਦੇ ਗਾਂਹ ਕੰਮ ਕਰਨ ਲਈ ਰੱਖਦੇ ਆ ਦਫ਼ਤਰਾਂ ਦੇ ਵਿੱਚ, ਉਹਨਾਂ ਦਾ ਕੀ ਹਾਲਾਤ ਹੋਇਆ ਪਿਆ ਵਾ ਅੱਜ ਤੁਸੀਂ ਦੇਖ ਸਕਦੇ ਆ। ਦੇਖੋ ਕਿੰਨਾ ਮੁਲਾਜ਼ਮਾਂ ਦੇ ਵਿੱਚ ਰੋਸ ਆ। ਸੋ ਸਾਨੂੰ ਚੌਵੀ ਘੰਟੇ ਦਾ ਟਾਈਮ ਦੇ ਕੇ ਅੱਜ ਤੱਕ ਇਹਨਾਂ ਨੇ ਮੀਟਿੰਗ ਦਾ ਟਾਈਮ ਨਹੀਂ ਦਿੱਤਾ। ਅੱਜ ਅਸੀਂ ਇਹੀ ਬਾਈਟ ਦੇ ਵਿੱਚ ਆਪਣੀ ਦੇ ਵਿੱਚ ਕਹਿਣਾ ਚਾਹੁੰਦੇ ਕਿ ਅੱਜ ਵੀ ਫਾਇਰ, ਤੁਸੀਂ ਦੇਖੋ ਕਿ ਰਵਜੋਤ, ਡਾਕਟਰ ਰਵਜੋਤ ਜੀ ਆਪਣੇ ਦਫ਼ਤਰ ਦੇ ਵਿੱਚ ਬੈਠੇ ਆ, ਉਹਨਾਂ ਨੂੰ ਨਾ ਤਾਂ ਇਹਨਾਂ ਦੇ ਧਰਨਿਆਂ ਦੀਆਂ ਆਵਾਜ਼ਾਂ ਸੁਣ ਰਹੀਆਂ, ਨਾ ਨਾਰੇ ਦੀਆਂ ਆਵਾਜ਼ਾਂ ਸੁਣ ਰਹੀਆਂ ਵਾ ਕਿ ਇੱਥੇ ਆ ਕੇ ਮੰਗ ਪੱਤਰ ਉਹਨਾਂ ਨੂੰ ਲੈਣਾ ਚਾਹੀਦਾ। ਕਿ ਸਰਕਾਰ ਦਾ ਇਹੀ ਰਵੱਈਆ ਵਾ? ਇਹੀ ਸੋਚ ਦੇਖ ਕੇ ਇਹਨਾਂ ਨੇ ਵੋਟਾਂ ਸਾਡੇ ਕੋਲੋਂ ਲਈਆਂ ਸੀਗੀਆਂ ਸਾਰਿਆਂ ਕੋਲੋਂ।
ਅਗਲਾ ਕੀ ਆਪਣੇ ਹੋਏਗਾ?
ਅਗਲਾ ਬਹੁਤ ਵੱਡੇ ਪੱਧਰ ਤੇ ਐਜੀਟੇਸ਼ਨ ਆ। ਦੇਖੋ, ਸਾਨੂੰ ਵੀ ਟਾਈਮ ਦਿੱਤਾ ਸੀ, ਅਜੇ ਤੱਕ ਸਾਡਾ ਪੈਨਲ ਮੀਟਿੰਗ ਦਾ ਟਾਈਮ ਫਿਕਸ ਨਹੀਂ ਕੀਤਾ ਗਿਆ, ਨਾ ਫਾਇਰ ਵਾਲਿਆਂ ਨਾਲ ਕੀਤਾ ਗਿਆ ਵਾ। ਜੇ ਪੈਨਲ ਮੀਟਿੰਗ ਦਾ ਟਾਈਮ ਨਾ ਫਿਕਸ ਹੋਇਆ ਤਾਂ ਅਸੀਂ ਰਲ ਕੇ ਕੋਈ ਹਾਈਵੇ ਜਾਮ ਕਰਾਂਗੇ ਜਾਂ ਚੰਡੀਗੜ੍ਹ ਡਾਇਰੈਕਟੋਰੇਟ ਦਫ਼ਤਰ ਘੇਰਾਂਗੇ। ਸਭ ਨੂੰ ਜੈ ਭੀਮ, ਜੈ ਭਾਰਤ ਜੀ।
ਮੁਲਾਜ਼ਮ ਏਕਤਾ।